ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ ਹਰਮਨ ਰੇਡੀਓ ਆਸਟ੍ਰੇਲੀਆ ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਬਿੱਟੂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਤੇ ਭਾਜਪਾ ਦੀ ਸਿੱਖ ਵੋਟਰਾਂ ਨੂੰ ਖਿੱਚਣ ਦੀ ਕੋਸ਼ਿਸ਼। ਅਮਰੀਕਾ-ਚੀਨ ਟੈਰਿਫ, ਆਸਟ੍ਰੇਲੀਆਈ ਕੰਪਨੀਆਂ ਨੇ ਔਸਟ੍ਰੇਡ ਤੇ ਛੋਟੇ ਕਾਰੋਬਾਰ ਛੱਡਣ ਦਾ ਦੋਸ਼ ਲਾਇਆ। ਤਸਮਾਨੀਆ ਵਿੱਚ ਲਿਬਰਲ ਕ੍ਰਾਸਬੈਂਚ ਦੇ ਸਮਰਥਨ ਨਾਲ ਸੱਤਾ ਵਿੱਚ ਰਹੇ, ਜਿਸ ਨੇ ਲੇਬਰ ਦੀ ਬੇਭਰੋਸਗੀ ਤਜਵੀਜ਼ ਰੱਦ ਕੀਤੀ। ਨਾਰਵੇ ਦੀ ਰਾਜਕੁਮਾਰੀ ਦੇ ਪੁੱਤਰ ਤੇ ਬਲਾਤਕਾਰ ਅਤੇ ਘਰੇਲੂ ਹਿੰਸਾ ਦੇ ਇਲਜ਼ਾਮ। ਇਸ ਵਾਰ ਵੀ ਝੋਨੇ ਦੀ ਖਰੀਦ ਦਾ ਸੰਕਟ ਆ ਸਕਦਾ ਹੈ। ਚੰਡੀਗੜ੍ਹ ਜਲ-ਥਲ। ਹੁਣ ਖਬਰਾਂ ਵਿਸਥਾਰ ਨਾਲ।
ਬਿੱਟੂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਤੇ ਭਾਜਪਾ ਦੀ ਸਿੱਖ ਵੋਟਰਾਂ ਨੂੰ ਖਿੱਚਣ ਦੀ ਕੋਸ਼ਿਸ਼। ਕੇਂਦਰੀ ਮੰਤਰੀ ਅਤੇ ਭਾਜਪਾ ਦੇ ਸੀਨੀਅਰ ਆਗੂ ਰਵਨੀਤ ਸਿੰਘ ਬਿੱਟੂ ਦਾ ਬੰਦੀ ਸਿੰਘਾਂ ਦੀ ਰਿਹਾਈ ਦਾ ਸਮਰਥਨ ਭਾਜਪਾ ਦੀ ਸਿੱਖ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਹੋ ਸਕਦੀ ਹੈ। ਇਹ ਕਦਮ ਅੰਮ੍ਰਿਤਪਾਲ ਸਿੰਘ ਵਾਲੇ ਅਕਾਲੀ ਦਲ, ਵਾਰਿਸ ਪੰਜਾਬ ਦੇ ਅਤੇ ਹੋਰ ਅਕਾਲੀ ਦਲਾਂ ਤੋਂ ਵੀ ਹਵਾ ਕੱਢ ਸਕਦਾ ਹੈ, ਜੋ ਬੰਦੀ ਸਿੱਖ ਕੈਦੀਆਂ ਦੀ ਰਿਹਾਈ ਦੀ ਮੰਗ ਕਰ ਰਹੇ ਹਨ। ਭਾਵੇਂ ਭਾਜਪਾ ਨੇ ਸ਼ਹਿਰੀ ਖੇਤਰਾਂ ਵਿੱਚ ਵੋਟਾਂ ਹਾਸਲ ਕੀਤੀਆਂ ਹਨ, ਪਰ ਸਿੱਖਾਂ ਦੇ ਪੇਂਡੂ ਖੇਤਰਾਂ ਵਿੱਚ ਜਿੱਤਣਾ ਔਖਾ ਹੈ। ਇਹ ਮੁੱਦਾ ਦੋ ਹਜ਼ਾਰ ਪੰਦਰਾਂ ਵਿੱਚ ਸੁਰਖੀਆਂ ਵਿੱਚ ਆਇਆ, ਜਦੋਂ ਇੱਕ ਸੌ ਤੋਂ ਵੱਧ ਸਿੱਖ ਕੈਦੀਆਂ ਦੀ ਗੱਲ ਹੋਈ ਸੀ, ਪਰ ਹੁਣ ਇਹ ਗਿਣਤੀ ਵੀਹ ਰਹਿ ਗਈ ਹੈ, ਜਿਨ੍ਹਾਂ ਵਿੱਚੋਂ ਚੌਦਾਂ ਅਜੇ ਵੀ ਜੇਲ੍ਹਾਂ ਵਿੱਚ ਹਨ। ਬਿੱਟੂ ਦਾ ਬਿਆਨ ਇਸ ਲਈ ਅਹਿਮ ਹੈ ਕਿਉਂਕਿ ਇਹਨਾਂ ਚੌਦਾਂ ਵਿੱਚੋਂ ਸੱਤ ਉਸਦੇ ਦਾਦਾ ਬੇਅੰਤ ਸਿੰਘ ਦੇ ਕਤਲ ਵਿੱਚ ਸ਼ਾਮਲ ਸਨ। ਬਿੱਟੂ ਨੇ ਕਿਹਾ ਕਿ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਾ ਕਰਨ ਦਾ ਫੈਸਲਾ ਕੀਤਾ ਹੈ ਅਤੇ ਇਸ ਬਾਰੇ ਆਪਣੇ ਪਰਿਵਾਰ ਨਾਲ ਗੱਲ ਕੀਤੀ ਹੈ, ਜੋ ਸਹਿਮਤ ਹਨ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਬਿੱਟੂ ਦੇ ਬਿਆਨ ਦਾ ਸਵਾਗਤ ਕੀਤਾ ਅਤੇ ਕਿਹਾ ਕਿ ਪੰਜਾਬ ਨੂੰ ਅੱਗੇ ਵਧਣ ਦੀ ਲੋੜ ਹੈ। ਹਾਲਾਂਕਿ ਇਹ ਦੇਖਣਾ ਬਾਕੀ ਹੈ ਕਿ ਕੀ ਬਿੱਟੂ ਆਪਣੇ ਬਿਆਨ ਤੇ ਅਮਲ ਕਰਦਾ ਹੈ ਜਾਂ ਨਹੀਂ, ਕਿਉਂਕਿ ਬਹੁਤ ਸਾਰੇ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਹਨ, ਪਰ ਕਾਨੂੰਨੀ ਅਸਪਸ਼ਟਤਾਵਾਂ ਕਰਕੇ ਅਜੇ ਵੀ ਜੇਲ੍ਹਾਂ ਵਿੱਚ ਹਨ।
ਅਮਰੀਕਾ-ਚੀਨ ਟੈਰਿਫ, ਆਸਟ੍ਰੇਲੀਆਈ ਕੰਪਨੀਆਂ ਨੇ ਔਸਟ੍ਰੇਡ ਤੇ ਛੋਟੇ ਕਾਰੋਬਾਰ ਛੱਡਣ ਦਾ ਦੋਸ਼ ਲਾਇਆ। ਅੰਕੜੇ ਦੱਸਦੇ ਹਨ ਕਿ ਟਰੰਪ ਦੇ ਟੈਰਿਫ ਕਾਰਨ ਆਸਟ੍ਰੇਲੀਆ ਤੋਂ ਅਮਰੀਕਾ ਜਾਣ ਵਾਲੀ ਸ਼ਿਪਿੰਗ ਘੱਟ ਹੋ ਰਹੀ ਹੈ, ਕਿਉਂਕਿ ਕਾਰੋਬਾਰੀ ਅਨਿਸ਼ਚਿਤਤਾ ਜਾਰੀ ਹੈ। ਅਪੇਰੋ ਦੀਆਂ ਮੁਸ਼ਕਲਾਂ ਅਪ੍ਰੈਲ ਵਿੱਚ ਸ਼ੁਰੂ ਹੋਈਆਂ, ਜਦੋਂ ਟਰੰਪ ਨੇ ਵੱਡੇ ਟੈਰਿਫ ਦਾ ਐਲਾਨ ਕੀਤਾ ਸੀ। ਫਿਰ ਵੀ ਅਪੇਰੋ ਵਰਗੀਆਂ ਆਸਟ੍ਰੇਲੀਆਈ ਕੰਪਨੀਆਂ ਜੋ ਚੀਨ ਵਿੱਚ ਨਿਰਮਾਣ ਕਰਦੀਆਂ ਹਨ, ਉਹ ਏਸ਼ੀਆਈ ਮਹਾਸ਼ਕਤੀ ਤੇ ਲਗਾਏ ਜਾ ਰਹੇ ਟੈਰਿਫ ਤੋਂ ਪ੍ਰਭਾਵਿਤ ਹੋ ਰਹੀਆਂ ਹਨ।
ਸਾਨੂੰ ਨਹੀਂ ਪਤਾ ਕਿ ਖੇਡ ਦਾ ਮੈਦਾਨ ਕੀ ਹੈ ਅਤੇ ਖਿਡਾਰੀ ਕਿਸੇ ਵੀ ਸਮੇਂ ਆਪਣਾ ਮਨ ਬਦਲ ਸਕਦੇ ਹਨ। ਕੁਝ ਲੋਕ ਨਵੇਂ ਨਿਯਮਾਂ ਨੂੰ ਵਧੇਰੇ ਆਸ਼ਾਵਾਦੀ ਤਰੀਕੇ ਨਾਲ ਸਮਝਾ ਰਹੇ ਹਨ, ਜਿਵੇਂ ਕਿ ਆਸਟ੍ਰੇਲੀਆ ਦੇ ਬੇਸਲਾਈਨ ਦਸ ਪ੍ਰਤੀਸ਼ਤ ਟੈਰਿਫ ਨੂੰ ਆਰਡਰਾਂ 'ਤੇ ਲਾਗੂ ਕਰਨਾ। ਇਸ ਦਾ ਮਤਲਬ ਹੈ ਕਿ ਅਮਰੀਕਾ ਵਿੱਚ ਥੋਕ ਵਿੱਚ ਚੀਜ਼ਾਂ ਦੀ ਦਰਾਮਦ ਕਰਨਾ, ਜਿਸ ਦਾ ਮਤਲਬ ਹੈ ਕਿ ਉਤਪਾਦਾਂ ਨੂੰ ਉਹਨਾਂ ਦੇ ਘੱਟ ਥੋਕ ਮੁੱਲ 'ਤੇ ਟੈਰਿਫ ਮਿਲਦਾ ਹੈ। ਇਸ ਦੇ ਕੱਪੜੇ ਚੀਨ ਵਿੱਚ ਬਣੇ ਹਨ ਅਤੇ ਉਸ ਦੇਸ਼ 'ਤੇ ਚਾਲੀ ਇਸ਼ਾਰੀਆ ਛੇ ਫੀਸਦੀ ਟੈਰਿਫ ਦਾ ਅਸਰ ਪੈ ਰਿਹਾ ਹੈ।
ਤਸਮਾਨੀਆ ਵਿੱਚ ਲਿਬਰਲ ਕ੍ਰਾਸਬੈਂਚ ਦੇ ਸਮਰਥਨ ਨਾਲ ਸੱਤਾ ਵਿੱਚ ਰਹੇ, ਜਿਸ ਨੇ ਲੇਬਰ ਦੀ ਬੇਭਰੋਸਗੀ ਤਜਵੀਜ਼ ਰੱਦ ਕੀਤੀ। ਲੇਬਰ ਪਾਰਟੀ ਦੇ ਨੇਤਾ ਡੀਨ ਵਿੰਟਰ ਨੇ ਜਾਣਦੇ ਹੋਏ ਵੀ ਬੇਭਰੋਸਗੀ ਮਤਾ ਪੇਸ਼ ਕੀਤਾ ਕਿ ਉਹਨਾਂ ਦੀ ਪਾਰਟੀ ਕੋਲ ਲਿਬਰਲਾਂ ਨੂੰ ਹਟਾਉਣ ਲਈ ਗਿਣਤੀ ਨਹੀਂ ਸੀ। ਲੇਬਰ ਪਾਰਟੀ ਨੂੰ ਸੱਤਾ ਤੇ ਕਾਬਜ਼ ਹੋਣ ਲਈ ਗ੍ਰੀਨਜ਼ ਦੇ ਸਮਰਥਨ ਦੀ ਲੋੜ ਸੀ, ਪਰ ਉਹਨਾਂ ਨੇ ਵਿੰਟਰ ਦਾ ਸਮਰਥਨ ਕਰਨ ਤੋਂ ਇਨਕਾਰ ਕਰ ਦਿੱਤਾ। ਅਸੀਂ ਲੇਬਰ ਨੇਤਾ ਨਾਲ ਇੱਕ ਕਾਰਜਸ਼ੀਲ ਸਰਕਾਰ ਬਣਾਉਣ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਆਜ਼ਾਦ ਡੇਵਿਡ ਓਬਾਇਰਨ ਅਤੇ ਕ੍ਰਿਸਟੀ ਜੌਨਸਟਨ ਨੇ ਵਿੰਟਰ ਤੇ ਨਿਸ਼ਾਨਾ ਸਾਧਿਆ, ਜਿਨ੍ਹਾਂ ਨੇ ਲੇਬਰ ਪਾਰਟੀ ਦਾ ਸਮਰਥਨ ਨਾ ਕਰਨ ਦਾ ਐਲਾਨ ਕੀਤਾ ਸੀ। ਓਬਾਇਰਨ ਨੇ ਕਿਹਾ ਕਿ ਵਿੰਟਰ ਨੇ ਗੱਲਬਾਤ ਨਾ ਕਰਕੇ ਕ੍ਰਾਸ ਬੈਂਚ ਦਾ ਅਪਮਾਨ ਕੀਤਾ ਹੈ ਤੇ ਬੇਭਰੋਸਗੀ ਮਤਾ ਗਲਤ ਸਮੇਂ ਤੇ ਪੇਸ਼ ਕੀਤਾ ਗਿਆ। ਗ੍ਰੀਨਜ਼ ਅਤੇ ਕ੍ਰਾਸ ਬੈਂਚ ਦੇ ਮੈਂਬਰਾਂ ਨੇ ਬੇਭਰੋਸਗੀ ਮਤੇ ਦੇ ਵਿਰੁੱਧ ਵੋਟ ਪਾਈ।
ਨਾਰਵੇ ਦੀ ਰਾਜਕੁਮਾਰੀ ਦੇ ਪੁੱਤਰ ਤੇ ਬਲਾਤਕਾਰ ਅਤੇ ਘਰੇਲੂ ਹਿੰਸਾ ਦੇ ਇਲਜ਼ਾਮ। ਨਾਰਵੇ ਦੀ ਰਾਜਕੁਮਾਰੀ ਦੇ ਬੇਟੇ ਮਾਰੀਅਸ ਬੋਗ ਹੋਬੀ ਤੇ ਬਲਾਤਕਾਰ, ਘਰੇਲੂ ਹਿੰਸਾ, ਹਮਲਾ ਅਤੇ ਹੋਰ ਅਪਰਾਧਾਂ ਦੇ ਦੋਸ਼ ਲੱਗੇ ਹਨ। ਸਰਕਾਰੀ ਵਕੀਲ ਅਨੁਸਾਰ ਕਰਾਊਨ ਪ੍ਰਿੰਸ ਮੇਟੇ ਮਾਰਿਟ ਦੇ ਬੇਟੇ ਅਤੇ ਕਰਾਊਨ ਪ੍ਰਿੰਸ ਹਾਕੋਨ ਦੇ ਮਤਰੇਏ ਬੇਟੇ ਮਾਰੀਅਸ ਬੋਰਗ ਹੋਬੀ ਅਠਾਈ ਤੇ ਅਗਲੇ ਸਾਲ ਮੁਕੱਦਮਾ ਚੱਲ ਸਕਦਾ ਹੈ। ਜੇ ਉਹ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਨੂੰ ਦਸ ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਹੋਬੀ ਦੇ ਵਕੀਲ ਨੇ ਕਿਹਾ ਕਿ ਉਹ ਬਲਾਤਕਾਰ ਅਤੇ ਘਰੇਲੂ ਹਿੰਸਾ ਦੇ ਦਾਅਵਿਆਂ ਨਾਲ ਸਹਿਮਤ ਨਹੀਂ ਹੈ। ਹੋਬੀ ਕੋਲ ਸ਼ਾਹੀ ਖਿਤਾਬ ਨਹੀਂ ਹੈ ਅਤੇ ਉਹ ਸ਼ਾਹੀ ਉੱਤਰਾਧਿਕਾਰ ਦੀ ਲਾਈਨ ਤੋਂ ਬਾਹਰ ਹੈ। ਵਕੀਲ ਸਟੂਰਲਾ ਹੈਨਰਿਕਸਬੋ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਇਹ ਜੱਜਾਂ ਤੇ ਨਿਰਭਰ ਕਰਦਾ ਹੈ ਕਿ ਉਹ ਦੋਸ਼ੀ ਹੈ ਜਾਂ ਨਹੀਂ। ਹੋਬੀ ਦੋ ਹਜ਼ਾਰ ਇੱਕ ਵਿੱਚ ਨਾਰਵੇ ਦੇ ਭਵਿੱਖ ਦੇ ਰਾਜਾ ਹਾਕੋਨ ਨਾਲ ਵਿਆਹ ਤੋਂ ਪਹਿਲਾਂ ਦੇ ਰਿਸ਼ਤੇ ਤੋਂ ਮੇਟ ਮੈਰਿਟ ਦਾ ਪੁੱਤਰ ਹੈ। ਇਸ ਵਾਰ ਸੂਬੇ ਵਿੱਚ ਇਸ ਸਾਉਣੀ ਸੀਜ਼ਨ ਦੌਰਾਨ ਝੋਨੇ ਦੀ ਖਰੀਦ ਨੂੰ ਲੈ ਕੇ ਮੁੜ ਸੰਕਟ ਆ ਸਕਦਾ ਹੈ। ਪਿਛਲੇ ਸਾਲ ਵਾਂਗ ਇਸ ਸਾਲ ਵੀ ਰਾਈਸ ਮਿਲ ਮਾਲਕਾਂ ਨੇ ਕਿਹਾ ਹੈ ਕਿ ਉਹ ਝੋਨੇ ਦੀਆਂ ਹਾਈਬ੍ਰਿਡ ਕਿਸਮਾਂ ਦੀ ਮਿਲਿੰਗ ਨਹੀਂ ਕਰ ਸਕਦੇ। ਹਾਲਾਂਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸੂਬਾ ਸਰਕਾਰ ਵੱਲੋਂ ਲਗਾਈ ਪਾਬੰਦੀ ਹਟਾ ਦਿੱਤੀ ਹੈ। ਇਸ ਨਾਲ ਕਿਸਾਨਾਂ ਅਤੇ ਮਿੱਲ ਮਾਲਕਾਂ ਵਿੱਚ ਟਕਰਾਅ ਹੋ ਸਕਦਾ ਹੈ।
ਮਿੱਲ ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਾਈਬ੍ਰਿਡ ਕਿਸਮਾਂ ਦੀ ਮਿਲਿੰਗ ਵਿੱਚ ਘਾਟਾ ਪੈਂਦਾ ਹੈ, ਕਿਉਂਕਿ ਇਹਨਾਂ ਵਿੱਚ ਟੁੱਟੇ ਚੌਲਾਂ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਪੰਜਾਬ ਰਾਈਸ ਮਿਲਰਜ਼ ਇੰਡਸਟਰੀ ਦੇ ਮੀਤ ਪ੍ਰਧਾਨ ਰਣਜੀਤ ਸਿੰਘ ਜੋਸਨ ਨੇ ਕਿਹਾ ਕਿ ਮਿੱਲ ਮਾਲਕਾਂ ਨੂੰ ਬਾਜ਼ਾਰ ਤੋਂ ਚੌਲ ਖਰੀਦਣੇ ਪੈਣਗੇ ਅਤੇ ਸਰਕਾਰ ਨੂੰ ਦੇਣੇ ਪੈਣਗੇ। ਉਹਨਾਂ ਕਿਹਾ ਕਿ ਇੱਕ ਮਹੀਨੇ ਵਿੱਚ ਝੋਨਾ ਮੰਡੀਆਂ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਵਿੱਤੀ ਨੁਕਸਾਨ ਤੋਂ ਬਚਣ ਲਈ ਉਹ ਹਾਈਬ੍ਰਿਡ ਝੋਨਾ ਸਟੋਰ ਕਰਨ ਤੋਂ ਇਨਕਾਰ ਕਰ ਸਕਦੇ ਹਨ। ਜੇਕਰ ਹਾਈਬ੍ਰਿਡ ਝੋਨਾ ਘੱਟੋ-ਘੱਟ ਸਮਰਥਨ ਮੁੱਲ ਤੇ ਨਾ ਖਰੀਦਿਆ ਗਿਆ ਤਾਂ ਕਿਸਾਨ ਅੰਦੋਲਨ ਕਰ ਸਕਦੇ ਹਨ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਦਖਲ ਦੇ ਕੇ ਕਿਸਾਨਾਂ ਅਤੇ ਮਿੱਲ ਮਾਲਕਾਂ ਵਿਚਾਲੇ ਟਕਰਾਅ ਤੋਂ ਬਚਾਵੇ। ਜਲਥਲ। ਕੱਲ੍ਹ ਦੁਪਹਿਰ ਮੌਸਮ ਇੱਕਦਮ ਬਦਲ ਗਿਆ ਤੇ ਸ਼ਹਿਰ ਦੇ ਕੁਝ ਹਿੱਸਿਆਂ ਵਿੱਚ ਭਾਰੀ ਮੀਂਹ ਪਿਆ। ਇਹ ਮੀਂਹ ਇੰਜ ਪਿਆ ਜਿਵੇਂ ਚੰਡੀਗੜ੍ਹ ਦੇ ਇੱਕ ਹਿੱਸੇ ਵਿੱਚ ਬੱਦਲ ਫਟ ਗਿਆ ਹੋਵੇ, ਜਦੋਂ ਕਿ ਸ਼ਹਿਰ ਦਾ ਜ਼ਿਆਦਾਤਰ ਹਿੱਸਾ ਸੁੱਕਾ ਹੀ ਰਿਹਾ। ਸੜਕਾਂ ਤੇ ਕਈ ਫੁੱਟ ਪਾਣੀ ਖੜ੍ਹਾ ਹੋ ਗਿਆ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੋਈ। ਸੜਕਾਂ ਤੇ ਪਾਣੀ ਖੜ੍ਹਾ ਹੋਣ ਕਰਕੇ ਆਵਾਜਾਈ ਠੱਪ ਹੋ ਗਈ ਤੇ ਲੋਕਾਂ ਦੇ ਵਾਹਨ ਸੜਕਾਂ ਵਿਚਕਾਰ ਹੀ ਬੰਦ ਹੋ ਗਏ। ਮੌਸਮ ਵਿਭਾਗ ਅਨੁਸਾਰ ਅੱਜ ਸ਼ਹਿਰ ਵਿੱਚ ਪੈਂਤੀ ਐਮ ਐਮ ਮੀਂਹ ਪਿਆ। ਹਾਈਕੋਰਟ ਤੇ ਸਕੱਤਰੇਤ ਦੀ ਪਾਰਕਿੰਗ ਵਿੱਚ ਖੜ੍ਹੀਆਂ ਕਾਰਾਂ ਅੱਧੀਆਂ ਪਾਣੀ ਵਿੱਚ ਡੁੱਬ ਗਈਆਂ ਤੇ ਰੋਜ਼ ਗਾਰਡਨ ਵਿੱਚ ਵੀ ਪਾਣੀ ਭਰ ਗਿਆ। ਮੀਂਹ ਕਰਕੇ ਮੱਧ ਮਾਰਗ ਦੇ ਆਲੇ-ਦੁਆਲੇ ਜਾਮ ਲੱਗ ਗਿਆ ਤੇ ਲੋਕ ਇੱਕ ਤੋਂ ਦੋ ਘੰਟੇ ਤੱਕ ਟ੍ਰੈਫਿਕ ਵਿੱਚ ਫਸੇ ਰਹੇ। ਦੂਜੇ ਪਾਸੇ ਚੰਡੀਗੜ੍ਹ, ਜੀਰਕਪੁਰ ਅਤੇ ਮੋਹਾਲੀ ਦੇ ਨਾਲ ਲੱਗਦੇ ਸੈਕਟਰਾਂ ਵਿੱਚ ਕਿਤੇ ਹਲਕੀ ਕਿਣਮਿਣ ਹੋਈ ਤੇ ਕਿਤੇ ਮੀਂਹ ਨਹੀਂ ਪਿਆ। ਸੁਖਨਾ ਝੀਲ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਟੱਪ ਗਿਆ ਤੇ ਦੋ ਫਲੱਡ ਗੇਟ ਖੋਲ੍ਹੇ ਗਏ। ਚੰਡੀਗੜ੍ਹ ਵਿੱਚ ਪਏ ਭਾਰੀ ਮੀਂਹ ਕਰਕੇ ਸੁਖਨਾ ਝੀਲ ਵਿੱਚ ਪਾਣੀ ਦਾ ਪੱਧਰ ਗਿਆਰਾਂ ਸੌ ਤਰੇਹਠ ਫੁੱਟ ਤੋਂ ਟੱਪ ਗਿਆ। ਪਾਣੀ ਦਾ ਪੱਧਰ ਵੱਧਦਾ ਦੇਖ ਕੇ ਯੂਟੀ ਪ੍ਰਸ਼ਾਸਨ ਨੇ ਤਿੰਨ ਇਸ਼ਾਰੀਆ ਤੀਹ ਵਜੇ ਇੱਕ ਫਲੱਡ ਗੇਟ ਨੂੰ ਛੇ ਇੰਚ ਲਈ ਖੋਲ੍ਹ ਦਿੱਤਾ ਤੇ ਕੁਝ ਸਮੇਂ ਬਾਅਦ ਦੂਜਾ ਗੇਟ ਤਿੰਨ ਇੰਚ ਲਈ ਖੋਲ੍ਹ ਦਿੱਤਾ। ਸੁਖਨਾ ਝੀਲ ਵਿੱਚ ਪਾਣੀ ਵਧਣ ਕਰਕੇ ਬਾਪੂ ਧਾਮ ਕਲੋਨੀ ਦੇ ਪਿੱਛੇ ਲੰਘਦਾ ਪੁਲ ਡੁੱਬ ਗਿਆ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.